Barjinder Singh Parwana ਰਾਜਪੁਰੇ ਦਾ ਡਿਫਾਲਟਰ, ਜਿਹਨੂੰ ਇਹ ਚਾਹੀਦਾ ਵੀ ਮੈਨੂੰ ਵਿਊ ਕਿੱਦਾਂ ਆਉਂਦੇ ਆ, ਉਹਨੂੰ ਇਹ ਲੱਗਦਾ ਵੀ ਮੈਂ ਉਲਟ ਸਿੱਟ ਬੋਲਾਂ, ਮੈਂ ਹੇਟ ਸਪੀਚ ਕਰਕੇ ਆਪਣੇ ਨੰਬਰ ਕਮਾ ਲਾਂ।
ਸ੍ਰੀ ਹਰਿਮੰਦਰ ਸਾਹਿਬ ਹਿੰਦੂਆਂ ਦੀ ਆਨ ਸ਼ਾਨ ਬਾਣ ਜਾਨ, ਸਾਰਾ ਹਿੰਦੂ ਸਿੱਖ ਭਾਈਚਾਰਾ ਉੱਥੇ ਨਤਮਸਤਕ ਹੁੰਦਾ ਹੈ। ਬਗੇਸ਼ਵਰ ਵਾਲੇ ਬਾਬਾ ਜੀ ਨੇ ਸੰਭਲ ਵਾਲੀ ਜਿਹੜੀ ਮਸਜਿਦ ਆ, ਉਹਦੇ ਹਰੀ ਹਰਿਮੰਦਰ ਦੀ ਗੱਲ ਕੀਤੀ ਸੀ।
ਜਦ ਕਿ ਤੈਨੂੰ ਗੱਲ ਦਾ ਨਹੀਂ ਪਤਾ, ਤੂੰ ਮੁੱਦਾ ਕਿਹੜਾ ਬਣਾ ਰਿਹਾ ਮੈਂ ਕੀ ਇਹ ਮਾਮਲਾ? ਸਿਰਫ ਇਹਨੇ ਬਾਹਰੋਂ ਪੈਸਾ ਇਕੱਠਾ ਕਰਨਾ ਹਿੰਦੂਆਂ ਨੂੰ ਗਲਤ ਬੋਲ ਕੇ।
ਕੌਣ ਕੌਣ?
ਮੈਂ ਤੇ ਮੂਰਖ ਬੰਦੇ ਨਾਲ ਲੈਣਾ, ਲੋਕੀ ਪਰਵਾਨਾ ਪਰਵਾਨਾ ਕਰ।
ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਲੋਕ ਇੱਦਾਂ ਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂ ਨਹੀਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਂਦਾ? ਹਿੰਦੂ ਸਿੱਖਾਂ ਦਾ ਐਡਾ ਗੂੜਾ ਪਿਆਰ ਆ, ਤੂੰ ਖਰਾਬ ਕਰਨਾ ਚਾਹੁੰਦਾ?
ਵੀ ਹਿੰਦੂ ਲੀਡਰਾਂ ਦਾ ਕੁਝ ਵੀ ਸਟੇਟਸ ਪਾ ਦੇਣ, ਉਹਨਾਂ ਦੇ ਘਰੇ ਬਹਿ ਕੇ ਪਰਚਾ ਦੇ ਦਿੱਤਾ ਜਾਂਦਾ, ਪਰ ਇਹਨਾਂ ਲੋਕਾਂ ਦੇ ਖਿਲਾਫ ਕਿਉਂ ਨਹੀਂ ਜਿਹੜੇ ਸਰੇਆਮ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਆ?
ਕਿਉਂ ਨਾ ਇਹਨੂੰ ਬੰਦਾ, ਇਦਾਂ ਦੇ ਬੰਦੇ ਨੂੰ ਜਿਹੜਾ ਪਿਛਲੇ ਦੋ ਸਾਲ ਤੋਂ ਪੰਜਾਬ 'ਚ ਖੱਪਖਾਨਾ ਪਾ ਰਿਹਾ, ਪਟਿਆਲੇ ਤੋਂ ਸ਼ੁਰੂ ਹੋ ਕੇ, ਇਹਨੂੰ ਕਿਉਂ ਨਾ ਡਿਬਰੂਗੜ੍ਹ ਜਾਂ ਅੰਡੇਮਾਨ ਨਿਕੋਬਾਰ ਭੇਜਿਆ ਜਾਵੇ?
Ludhiana ਦੇ ਸੀਪੀ ਆਫਿਸ ਸ਼ਿਵ ਸੈਨਾ ਨੇਤਾ ਤੇ ਅਤੇ ਆਗੂ ਪਹੁੰਚੇ ਨੇ ਕਿ ਮਾਮਲਾ ਚੱਲਣਾ, ਕੀ ਮਾਮਲਾ ਕੀ ਹੋਇਆ ਅੱਜ ਸੀਪੀ ਆਫਿਸ ਪਹੁੰਚੇ ਹੋ?
Barjinder Singh Parwana ਰਾਜਪੁਰੇ ਦਾ ਡਿਫਾਲਟਰ, ਜਿਹਨੂੰ ਇਹ ਚਾਹੀਦਾ ਵੀ ਮੈਨੂੰ ਵਿਊ ਕਿੱਦਾਂ ਆਉਂਦੇ ਆ, ਉਹਨੂੰ ਇਹ ਲੱਗਦਾ ਵੀ ਮੈਂ ਉਲਟ ਸਿੱਟ ਬੋਲਾਂ, ਮੈਂ ਹੇਟ ਸਪੀਚ ਕਰਕੇ ਆਪਣੇ ਨੰਬਰ ਕਮਾ ਲਾਂ ਸਿੱਖ ਸਮਾਜ ਦੇ ਵਿੱਚ। ਉਹਨੇ ਸਿੱਧੀ ਸਿੱਧੀ ਸੋਸ਼ਲ ਮੀਡੀਆ ਤੇ ਆ ਕੇ ਬਾਬਾ ਬਗੇਸ਼ਰ ਧਾਮ ਦੇ ਬਾਬੇ ਨੂੰ ਜਾਨ ਤੋਂ ਮਾਰਨ ਦੀ ਧਮਕੀਆਂ ਦਿੱਤੀਆਂ। ਅਸੀਂ ਪ੍ਰਸ਼ਾਸਨ ਨੂੰ ਕਿਹਾ ਵੀ ਇਹਨੂੰ ਜੇਲ੍ਹ ਦੀ ਹਵਾ ਖਵਾਈ ਜਾਵੇ, ਇਹਦੇ ਉੱਤੇ ਮੁਕੱਦਮਾ ਦਰਜ ਕਰਕੇ ਇਹਨੂੰ ਜੇਲ੍ਹ ਦੀ ਹਵਾ ਖਵਾਈ ਜਾਵੇ। ਹਿੰਦੂ ਲੀਡਰਾਂ ਦੇ ਇੱਕ ਪਾਸੇ ਘਰੇ ਬੈਠੇ ਪਰਚੇ ਦਰਜ ਕਰ ਦਿੱਤੇ ਜਾਂਦੇ ਨੇ, ਪਰ ਜਿਹੜਾ ਇਹ ਖੋਤਾ ਸਰੇਆਮ ਬਕਵਾਸ ਕਰ ਰਿਹਾ, ਸਰੇਆਮ ਜਾਨ ਤੋਂ ਮਾਰਨ ਦੀ ਧਮਕੀਆਂ ਦੇ ਰਿਹਾ, ਸਰੇਆਮ ਕਹਿੰਦਾ ਤੁਹਾਡੀ ਮਾਂ ਇੰਦਰਾ ਮਾਰਤੀ, ਤੁਹਾਡਾ ਬਾਬਾ ਬੇਅੰਤ ਬੁੱਚੜ ਮਾਰਤਾ, ਉਹ ਵਿਅਕਤੀ ਸਰੇਆਮ ਖੁੱਲ੍ਹੇਆਮ ਘੁੰਮ ਕੇ ਧਮਕੀਆਂ ਦੇ ਰਿਹਾ, ਇਹਨੂੰ ਕਿਉਂ ਨਹੀਂ ਜੇਲ੍ਹ ਭੇਜਿਆ ਜਾਂਦਾ? ਇਹ ਮੰਗ ਨੂੰ ਲੈ ਕੇ ਪੁਲਿਸ ਨੂੰ ਅੱਜ ਕੰਪਲੇਂਟ ਦੇ ਕੇ ਆਏ ਆ ਵੀ ਇਹਦੇ ਖਿਲਾਫ ਐਫ ਆਈ ਆਰ ਕੀਤੀ ਜਾਵੇ।
ਤੇ ਕੀ ਆਸ਼ਵਾਸਨ ਮਿਲਿਆ ਪੁਲਿਸ ਵੱਲੋਂ?
ਪ੍ਰਸ਼ਾਸਨ ਨੇ ਕਿਹਾ ਅਸੀਂ ਜਲਦ ਤੋਂ ਜਲਦ ਕਾਰਵਾਈ ਕਰਾਂਗੇ। ਅਸੀਂ ਵੀ ਕਿਹਾ ਕਿ ਅਗਰ ਇਹਦੇ ਖਿਲਾਫ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਵੱਡਾ ਸੰਘਰਸ਼ Ludhiana ਸ਼ਹਿਰ 'ਚ ਕਰਾਂਗੇ।
ਚਾਰ ਹਿੰਦੂ ਲੀਡਰਾਂ ਨੇ ਪਰਚਾ ਵੀ ਦਿੱਤਾ ਸੀਗਾ ਉਹ ਤਾਂ।
ਬਿਲਕੁਲ ਉਹੀ ਗੱਲ ਹੈ ਨਾ, ਹਿੰਦੂ ਜਾਗੋ ਕੋਰ ਕਮੇਟੀ ਇਹੀ ਗੱਲ ਕਰਨ ਆਈ ਹੈ ਵੀ ਹਿੰਦੂ ਲੀਡਰਾਂ ਦਾ ਕੁਝ ਵੀ ਸਟੇਟਸ ਪਾ ਦੇਣ, ਉਹਨਾਂ ਦੇ ਘਰੇ ਬਹਿ ਕੇ ਪਰਚਾ ਦੇ ਦਿੱਤਾ ਜਾਂਦਾ, ਪਰ ਇਹਨਾਂ ਲੋਕਾਂ ਦੇ ਖਿਲਾਫ ਕਿਉਂ ਨਹੀਂ ਜਿਹੜੇ ਸਰੇਆਮ ਜਾਨ ਤੋਂ ਮਾਰਨ ਦੀ ਧਮਕੀਆਂ ਦਿੰਦੇ ਆ? ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ, ਦੇਖਦੇ ਕੀ ਹੁੰਦਾ।
ਦੇਖੋ, ਜਦੋਂ ਤਾਂ ਹਿੰਦੂ ਲੀਡਰਾਂ ਦੀ ਗੱਲ ਆਉਂਦੀ ਹੈ, ਉਹ ਫੇਸਬੁੱਕ ਤੇ ਕੁਝ ਵੀ ਲਿਖਦੇ ਨੇ, ਆਪਣੇ ਧਰਮ ਦੀ ਹੱਕ ਦੀ ਗੱਲ ਲਿਖਦੇ ਨੇ, ਉਹਨਾਂ ਦੇ ਤਾਂ ਘਰੇ ਬੈਠੇ ਪਰਚੇ ਹੋ ਜਾਂਦੇ ਨੇ। ਐਦਾਂ ਦੇ ਪਰਵਾਨੇ ਵਰਗੇ ਜਿਹੜੇ ਸ਼ਰੇਆਮ ਇੰਨੀ ਪਬਲਿਕ ਦੇ ਵਿੱਚ ਬਹਿ ਕੇ ਟਾਰਗੇਟ ਕਰ ਰਹੇ ਨੇ ਸਾਡੇ ਬਗੇਸ਼ਵਰ ਧਾਮ ਵਾਲੇ ਬਾਬਾ ਜੀ ਨੂੰ, ਉਹਨੂੰ ਮੈਂ ਕਹਿਣਾ ਚਾਹੁੰਦਾ ਪਰਵਾਨੇ ਨੂੰ, ਜਿਨ੍ਹਾਂ ਬਾਰੇ ਤੂੰ ਗੱਲ ਕਰ ਰਿਹਾ ਨਾ, ਅੱਖਾਂ ਖੋਲ ਕੇ ਉਹਨਾਂ ਦਾ ਦੇਖ ਲੈ ਵੀ ਦੁਨੀਆ ਕਿੰਨੀ ਆ ਉਹਨਾਂ ਦੇ ਪਿੱਛੇ।
ਜੇ ਕਿਤੇ ਤੇਰੇ ਵੱਲ ਨੂੰ ਆ ਗਈ ਨਾ, ਤੈਨੂੰ ਲੱਭਣ ਨੂੰ ਰਾਹ ਨਹੀਂ ਲੱਭਣਾ, ਠੀਕ ਆ? ਪ੍ਰਸ਼ਾਸਨ ਨੂੰ ਚਾਹੀਦਾ ਜਿਹੜੇ ਲੋਕ ਇੱਦਾਂ ਦਾ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕਿਉਂ ਨਹੀਂ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਦਿੱਤਾ ਜਾਂਦਾ? ਹਿੰਦੂ ਸਿੱਖਾਂ ਦਾ ਐਡਾ ਗੂੜਾ ਪਿਆਰ ਆ, ਤੂੰ ਖਰਾਬ ਕਰਨਾ ਚਾਹੁੰਦਾ? ਇਹ ਤਾਂ ਪਹਿਲਾਂ ਭੁੱਲਣਾ ਚਾਹੁੰਦੇ ਵੀ ਜੋ ਸਾਡੇ ਪੰਜਾਬ ਦਾ ਘਾਣ ਹੋਇਆ, ਜਵਾਨੀ ਦਾ ਘਾਣ ਹੋਇਆ, ਅਸੀਂ ਭੁੱਲਣਾ ਚਾਹੁੰਦੇ ਆ। ਤੇਰੇ ਵਰਗੇ ਨਲਾਇਕ ਜਿਹੜੇ ਸ਼ਰਾਰਤੀ ਅਨਸਰ ਨੇ, ਇਹ ਪਾੜ ਹੀ ਪਾ ਕੇ ਖੁਸ਼ ਨੇ ਪੰਜਾਬ ਦੇ ਅੰਦਰ। ਮੈਂ ਅਪੀਲ ਕਰਦਾ ਸੀਪੀ ਸਾਹਿਬ ਨੂੰ ਵੀ, ਡੀਜੀਪੀ ਸਾਹਿਬ ਨੂੰ ਵੀ, ਸੀਐਮ ਸਾਹਿਬ ਨੂੰ ਵੀ ਅਪੀਲ ਕਰਦਾ ਹਿੰਦੂ ਸਮਾਜ ਵੱਲੋਂ ਵੀ, ਇਦਾਂ ਦੇ ਜਿਹੜੇ ਲੋਕ ਨੇ ਸ਼ਰਾਰਤੀ ਅਨਸਰ, ਜਿਹੜੇ ਪਾੜ ਪਾਉਣਾ ਚਾਹੁੰਦੇ ਦੋ ਸਮੁਦਾਇ ਦੇ ਅੰਦਰ, ਇਹਨਾਂ ਦੇ ਬਣਦੀ ਕਾਰਵਾਈ ਕਰਕੇ ਇਹਨਾਂ ਨੂੰ ਵੀ ਡਬਲੂਗੜ੍ਹ ਜੇਲ੍ਹ 'ਚ ਦੋ ਚਾਰ ਸਾਲ ਲਵਾਏ ਜਾਣ ਕਿ ਇਹ ਬੋਲਣ ਤੋਂ ਪਹਿਲਾਂ ਕੋਈ ਸੋਚ ਕੇ ਬੋਲਣ।
ਬਿਲਕੁਲ Barjinder Singh Parwana ਜਿਹੜਾ ਕਿ ਬਕਵਾਸ ਕਰ ਰਿਹਾ ਹਿੰਦੂ ਸੰਤਾਂ ਦੇ ਵਿਰੁੱਧ, ਬਕਵਾਸ ਕਰ ਰਿਹਾ ਝੂਠੀਆਂ ਗੱਲਾਂ ਬਣਾ ਕੇ ਕਿ ਹਰਮੰਦਰ ਸਾਹਿਬ ਬਾਰੇ ਕਿਹਾ ਗਿਆ, ਸ਼੍ਰੀ ਹਰਮੰਦਰ ਸਾਹਿਬ ਹਿੰਦੂਆਂ ਦੀ ਆਣ ਸ਼ਾਨ ਬਾਣ ਜਾਨ, ਹਰ ਹਿੰਦੂ ਸਿੱਖ ਭਾਈਚਾਰਾ ਉੱਥੇ ਨਤਮਸਤਕ ਹੁੰਦਾ ਹੈ। ਬਗੇਸ਼ਵਰ ਵਾਲੇ ਬਾਬਾ ਜੀ ਨੇ ਸੰਭਲ ਵਾਲੀ ਜਿਹੜੀ ਮਸਜਿਦ ਆ ਉਹਦੇ ਹਰੀ ਹਰਮੰਦਰ ਦੀ ਗੱਲ ਕੀਤੀ ਸੀ, ਪਰ ਇਸ ਬੰਦੇ ਨੇ ਉਹਨੂੰ ਗੱਲ ਨੂੰ ਮਰੋੜ ਕੇ ਉਹਨਾਂ ਨੂੰ ਧਮਕੀਆਂ ਦਿੱਤੀਆਂ ਕਿ ਅਸੀਂ ਇੰਦਰਾ ਮਾਰਤੀ, ਅਸੀਂ ਬੇਅੰਤਾ ਮਾਰਤਾ ਸੀ, ਫਲਾਣਾ ਮਾਰਤਾ ਸੀ, ਇਹ ਕਰਤਾ ਸੀ, ਉਹ ਕਰਤਾ। ਕਿਉਂ ਨਾ ਇਹਨੂੰ ਬੰਦਾ ਇਦਾਂ ਦੇ ਬੰਦੇ ਨੂੰ ਜਿਹੜਾ ਪਿਛਲੇ ਦੋ ਸਾਲ ਤੋਂ ਪੰਜਾਬ 'ਚ ਖੱਪਖਾਨਾ ਪਾ ਰਿਹਾ, ਪਟਿਆਲੇ ਤੋਂ ਸ਼ੁਰੂ ਹੋ ਕੇ, ਇਹਨੂੰ ਕਿਉਂ ਨਾ ਡਿਬਰੂਗੜ੍ਹ ਜਾਂ ਅੰਡੇਮਾਨ ਨਿਕੋਬਾਰ ਭੇਜਿਆ ਜਾਵੇ?
ਇਹ ਜਿਹੜਾ ਬੰਦਾ ਨਾ Barjinder Singh Parwana, ਸ਼ਾਇਦ ਪੰਜਾਬ ਸਰਕਾਰ ਭੁੱਲ ਚੁੱਕੀ ਹੈ। ਅੰਮ੍ਰਿਤਪਾਲ ਵਰਗਿਆਂ ਦੇ ਨਾਲ ਨਾਲ ਨਾ ਇਸ ਬੰਦੇ ਨੂੰ ਵੀ, ਇਹਦੇ ਤੇ ਵੀ ਐਨਐਸਏ ਲਾ ਕੇ ਇਹਨੂੰ ਡਿਬਰੂਗੜ੍ਹ ਜੇਲ੍ਹ ਭੇਜਣਾ ਚਾਹੀਦਾ, ਕਿਉਂਕਿ ਇਹ ਉਹ ਸ਼ਖਸ ਹੈ ਜਿਹੜਾ ਬਾਰ-ਬਾਰ ਜਾਣ ਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰ ਰਿਹਾ ਬਾਰ-ਬਾਰ। ਕਿਉਂਕਿ ਪਹਿਲਾਂ ਵੀ ਪਟਿਆਲੇ ਕਾਲੀ ਮਾਤਾ ਮੰਦਰ ਵਾਲਾ ਇਨਸੀਡੈਂਟ ਹੋਇਆ, ਉਹਦੇ 'ਚ ਇਹਦੇ ਤੇ ਐਫ ਆਈ ਆਰ ਹੋਈ, ਕਿਉਂਕਿ ਇਹ ਮੇਨ ਸੂਤਰਧਾਰ ਸੀ। ਤਿੰਨ ਸੌ ਦੋ ਦਾ ਇਹਦੇ ਤੇ ਪਰਚਾ ਹੋਇਆ ਕਪੂਰਥਲੇ ਨੇ ਮੰਦਬੁੱਧੀ ਬੱਚੇ ਨੂੰ ਬੇਅਦਬੀ ਦੀ ਆੜ ਦੇ ਵਿੱਚ ਮਰਵਾਤਾ, ਉਹਦੇ 'ਚ ਇਹਦੇ ਤੇ ਐਫ ਆਈ ਆਰ ਦਰਜ ਹੋਈ। ਹੋਰ ਵੀ ਕਈ ਇਹਦੇ ਤੇ ਐਫ ਆਈ ਆਰ ਦਰਜ ਨੇ ਜਿਹੜਾ ਪੰਜਾਬ ਦੇ ਮਾਹੌਲ ਨੂੰ ਖਰਾਬ ਨੂੰ ਕਰਕੇ ਹੈ। ਸੋ ਅੱਜ ਵੀ ਅਸੀਂ ਕੰਪਲੇਂਟ ਦਿੱਤੀ ਹੈ, ਸੀਪੀ ਸਾਹਿਬ ਨੇ ਆਸ਼ਵਾਸਨ ਦਿੱਤਾ ਹੈ ਕਿ ਬੜੀ ਜਲਦ ਇਹਦੇ ਤੇ ਕਾਰਵਾਈ ਕੀਤੀ ਜਾਊਗੀ। ਜੇ ਨਹੀਂ ਹੁੰਦੀ ਤਾਂ ਫਿਰ ਸੜਕਾਂ ਤਾਂ ਹੈ ਹੀ ਨੇ।
ਬਾਰ-ਬਾਰ ਸਿੱਖ ਕਮੇਟੀ ਵੀ ਦੱਸ ਰਹੀ ਹੈ ਕਿ ਇਹ ਯੂਪੀ ਦਾ ਮਾਮਲਾ ਹੈ, ਲੇਕਿਨ ਇਹ ਰਾਜਪੁਰਾ ਜਿਹੜਾ ਹੁੰਦਾ ਇਹਨੂੰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਲੇਕਿਨ ਸਿੱਖ ਜਥੇਬੰਦੀਆਂ ਦਾ ਵੀ ਬਿਆਨ ਆਇਆ ਕਿ ਇਹੋ ਜਿਹੀ ਕੋਈ ਗੱਲ ਨਹੀਂ, ਪਰ ਇਹ ਪਰਵਾਨਾ ਅੱਗੇ ਵੀ ਜੁੱਤੀਆਂ ਖਾ ਕੇ ਲੋਟ ਆਉਂਦਾ, ਹੁਣ ਵੀ ਇਹਨੇ ਜੁੱਤੀਆਂ ਖਾਣੀਆਂ। ਸਰਕਾਰ ਮੂਹਰੇ ਬੇਨਤੀ ਪਰਸੋਂ ਫੇਸਬੁੱਕ ਤੇ ਵੀ ਕੀਤੀ, ਅੱਜ ਉਹ ਲਿਖਤੀ ਵੀ ਦਿੱਤਾ ਕਿ ਇਹਨੂੰ ਜਲਦ ਤੋਂ ਜਲਦ ਪਕੜੋ, ਨਹੀਂ ਪੰਜਾਬ ਦਾ ਮਾਹੌਲ ਖਰਾਬ ਹੋ ਸਕਦਾ। ਦੇਖੋ, ਚਾਰ ਦਰਵਾਜ਼ੇ ਐ ਹਰਮੰਦਰ ਸਾਹਿਬ ਦੇ, ਉੱਥੇ ਹਰ ਕੋਈ ਜਾ ਸਕਦਾ, ਲੇਕਿਨ ਇਹ ਜਿਹੜੀ ਰਾਜਨੀਤੀ ਹੈ ਇਹਦੇ ਕਰਕੇ ਹੀ ਪ੍ਰੋਪੋਗੰਡਾ ਹੁੰਦਾ। ਹੁਣ ਜਿੱਦਣ ਵੀ ਬਾਗੇਸ਼ਵਰ ਧਾਮ ਤੋਂ ਯਾਤਰਾ ਚੱਲੇਗੀ, ਪੰਜਾਬ ਦੀ ਐਂਟਰੀ ਹੋਏਗੀ, ਉਹ ਦੁਰਗਿਆਣਾ ਮੰਦਿਰ ਤੱਕ ਜ਼ਰੂਰ ਜਾਏਗੀ। ਅਸੀਂ ਉਹਨਾਂ ਨੂੰ ਇਨਵੀਟੇਸ਼ਨ ਦੇਵਾਂਗੇ ਬਕਾਇਦਾ ਲਿਖਤ ਦੇ ਵਿੱਚ। ਸ਼੍ਰੀ ਪੰਚ ਦਸ਼ਨਾਮ ਜੂਨਾ ਅਖਾੜਾ ਔਰ ਰਾਸ਼ਟਰੀ ਸੰਤ ਸੁਰੱਖਿਆ ਪ੍ਰੀਸ਼ਦ ਵੱਲੋਂ ਲਿਖਤ ਦੇ ਵਿੱਚ ਉਹਨਾਂ ਨੂੰ ਇਹ ਲਿਖਤ ਭੇਜਾਂਗੇ ਕਿ ਪੰਜਾਬ ਦੇ ਵਿੱਚ welcome ਹੈ ਔਰ ਸਾਡੇ ਹਿੰਦੂ ਸੰਗਠਨ ਸਾਰੇ ਤਿਆਰ ਹੈ।
ਕੀ ਮਾਮਲਾ ਹੋਇਆ, ਕਿਹੜੇ ਭੜਕਾਊ ਭਾਸ਼ਣ ਹੋਏ ਨੇ?
ਤੁਸੀਂ ਇੱਕ ਚੀਜ਼ ਦੇਖੀ ਹੋਣੀ ਹੈ ਕਿ ਮੈਂ ਤਾਂ ਮੂਰਖ ਬੰਦਾ ਕਹੂੰਗਾ, ਇੰਨੇ ਵੱਡੇ ਸੰਤ ਬਾਬਾ ਬਗੇਸ਼ਵਰ ਧਾਮ ਵਾਲੇ, ਠੀਕ ਹੈ, ਮੈਂ ਤਾਂ ਕਹਿੰਦਾ ਉਹਨਾਂ ਦੇ ਚਰਨ ਪੰਜਾਬ 'ਚ ਧਰਨ ਪੰਜਾਬ ਦੇ ਪੈਣੇ ਚਾਹੀਦੇ ਆ। ਬਿਆਸੀ ਕਰੋੜ ਹਿੰਦੂਆਂ ਦੀ ਆਬਾਦੀ, ਹਰ ਹਿੰਦੂ ਚਾਹੁੰਦਾ ਕਿ ਬਾਬਾ ਬਗੇਸ਼ਵਰ ਧਾਮ ਪੰਜਾਬ ਦੀ ਧਰਤੀ ਤੇ ਆਣ। ਜਦ ਕਿ ਤੈਨੂੰ ਗੱਲ ਦਾ ਨਹੀਂ ਪਤਾ, ਤੂੰ ਮੁੱਦਾ ਕਿਹੜਾ ਬਣਾ ਰਿਹਾ ਮੈਂ, ਕੀ ਇਹ ਮਾਮਲਾ? ਸਿਰਫ ਇਹਨੇ ਬਾਹਰੋਂ ਪੈਸਾ ਇਕੱਠਾ ਕਰਨਾ ਹਿੰਦੂਆਂ ਨੂੰ ਗਲਤ ਬੋਲ ਕੇ।
ਕੌਣ ਕੌਣ?
ਮੈਂ ਤੇ ਮੂਰਖ ਬੰਦੇ ਨਾਲ ਲੈਣਾ, ਲੋਕੀ ਪਰਵਾਨਾ ਪਰਵਾਨਾ ਕਹਿੰਦੇ, ਪਰ ਮੈਂ ਇਹੋ ਜਿਹੇ ਸ਼ਖਸ ਨਾਲ ਨਾਲ ਹੀ ਲੈਣਾ ਚਾਹੁੰਦਾ, ਕਿਉਂਕਿ ਹਿੰਦੂ ਸਿੱਖ ਭਾਈਚਾਰੇ ਨੂੰ ਚਾਹੀਦਾ ਇਹਦਾ ਬਾਈਕਾਟ ਕਰਨਾ। ਠੀਕ ਹੈ ਜੀ, ਤੈਨੂੰ ਗੱਲ ਦਾ ਨਹੀਂ ਪਤਾ, ਤੈਨੂੰ ਗੱਲ ਦਾ ਨਹੀਂ ਲੈਣ। ਸੰਭਲ ਦੇ ਵਿੱਚ ਦੁਰਘਟਨਾ ਹੋਈ, ਉਹਨਾਂ ਨੇ ਉੱਥੇ ਮੰਦਿਰ ਹੈ, ਮੈਂ ਉੱਥੇ ਜਲ ਚੜਾਊਂਗਾ, ਇੱਕ ਗੱਲ ਕਹੀ ਬਾਬਾ ਜੀ ਨੇ ਕਿ ਮੈਂ ਜਲ ਚੜਾਊਂਗਾ, ਮਹਾਦੇਵ ਦਾ ਮੰਦਿਰ ਹੈ। ਗੱਲ ਜਾਣ ਕੇ ਕਿੱਥੇ ਘੁਮਾਤੀ ਤੁਹਾਨੂੰ ਵੀ ਪਤਾ ਵੈ। ਪਰ ਇਹ ਚੀਜ਼ਾਂ ਨੂੰ ਨਹੀਂ ਚਾਹੀਦਾ। ਪੰਜਾਬ 'ਚ ਹਿੰਦੂ ਸਿੱਖ ਦਾ ਭਾਈਚਾਰਾ ਹੈ, ਅਸੀਂ ਲੋਕ ਇੱਕ ਆ। ਮੈਂ ਫਿਰ ਕਹਿਣਾ ਚਾਹੁੰਦਾ, ਇਹ ਸਿਰਫ ਪਰਵਾਨਾ ਕੀ ਜਾਂਦਾ ਬਾਹਰੋਂ ਫੰਡਿੰਗ, ਬਾਹਰੋਂ ਪੈਸਾ ਇਕੱਠਾ ਕਰਨਾ, ਪਰ ਸਰਕਾਰ ਨੂੰ ਚਾਹੀਦਾ ਇਹੋ ਜਿਹੇ ਬੰਦੇ ਨੱਥ ਪਾਣੀ। ਹਿੰਦੂਆਂ ਤੇ ਤਾਂ ਤੁਸੀਂ ਇੱਕ ਮਿੰਟ 'ਚ ਮੁਕੱਦਮੇ ਦੇਤੇ ਸੀ, ਹਿੰਦੂਆਂ ਤੇ ਇੱਕ ਮਿੰਟ 'ਚ ਮੁਕੱਦਮੇ ਦੇਤੇ ਸੀ। ਕਿਆ ਸਰਕਾਰ ਨੂੰ ਹੁਣ ਨਜ਼ਰ ਨਹੀਂ ਆਇਆ? ਕਿਆ ਪ੍ਰਸ਼ਾਸਨ ਨੂੰ ਹੁਣ ਨਜ਼ਰ ਨਹੀਂ ਆਇਆ? ਪਿੱਛੇ ਕਾਲੀ ਮਾਤਾ ਮੰਦਿਰ ਨੇ ਦੰਗਾ ਭੜਕਾਉਣ ਦੀ ਕੋਸ਼ਿਸ਼ ਕੀਤੀ। ਅੱਜ ਸਾਡੇ ਪੰਜਾਬ ਦੇ ਵਿੱਚ ਬਾਬਾ ਬਗੇਸ਼ਵਰ ਧਾਮ ਦੇ ਕਿੰਨੇ ਦੇਖੋ, ਮੈਂ ਕਹਿੰਦਾ ਨਿਆਏ ਨੇ। ਹਰ ਹਿੰਦੂ ਚਾਹੁੰਦਾ ਕਿ ਬਾਬਾ ਬਗੇਸ਼ਵਰ ਵਾਲੇ Ludhiana ਦੇ ਪੰਜਾਬ ਦੀ ਧਰਤੀ ਤੇ ਆਣ। ਹਰ ਬੰਦਾ ਕਹਿੰਦਾ ਅਸੀਂ ਬਹੁਤ ਆਪਣੇ ਇੱਕ ਡੈਲੀਗੇਟ ਪੰਜਾਬ 'ਚ ਸ਼ਿਵ ਸੈਨਾ ਲੈ ਕੇ ਜਾਵਾਂਗੇ ਔਰ ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆਉਣ ਲਈ ਅਸੀਂ ਪੂਰਾ ਜ਼ੋਰ ਲਾਵਾਂਗੇ। ਪੰਜਾਬ ਦੇ ਪਵਿੱਤਰ ਧਰਤੀ ਤੇ ਉਹ ਚਰਨ ਪਾਉਣ ਤਾਂ ਕਿ ਸਾਡੇ ਹਿੰਦੂਆਂ ਦਾ, ਮੈਂ ਕਹਿੰਦਾ ਸਾਡੇ ਹਿੰਦੂ ਵੀ ਦਰਸ਼ਨ ਕਰ ਸਕਣ।
ਕੁਝ ਬਿਆਨ ਦਿੱਤੇ ਗਏ ਸੀ, ਉਸ ਨੂੰ ਲੈ ਕੇ ਜਿਹੜਾ ਕਿ ਅੱਜ ਸ਼ਿਵ ਸੈਨਾ ਆਗੂ ਨੇਤਾ ਜਿਹੜੇ ਕਿ ਅੱਜ ਸੀਪੀ ਸਾਹਿਬ, ਕਮਿਸ਼ਨਰ ਆਫ Ludhiana ਦੇ ਵਿੱਚ ਕੰਪਲੇਂਟ ਦੇਣ ਆਏ ਸੀ, ਉਹਦੇ ਵਿੱਚ ਉਹਦੇ ਖਿਲਾਫ ਜਿਹੜਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਲਦ ਪਤਾ ਚੱਲੇਗਾ ਕਿ ਅਗਲੀ ਕਾਰਵਾਈ ਕੀ ਹੁੰਦੀ ਹੈ ਤੇ ਆਸ਼ਵਾਸਨ ਵੀ ਜਿਹੜਾ ਕੀ ਹੈ ਹਿੰਦੂ ਸ਼ਿਵ ਸੈਨਾ ਨੇਤਾ ਨੂੰ ਅਤੇ ਆਗੂਆਂ ਨੂੰ ਮਿਲਿਆ ਵਾ। ਜੁੜਿਓ Ludhiana Live ਦੇ ਨਾਲ, ਹਨੀ ਦੇ ਨਾਲ ਯੂਐਮ ਰਿਪੋਰਟ। ਧੰਨਵਾਦ।